ਲਓ ਜੀ, ਪਿਓਰ ਦਬਕਾ ਵਰਕ ਦੇ ਵਿੱਚ ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨਸ। ਮਤਲਬ ਇਸ ਸੀਜ਼ਨ, ਵੈਡਿੰਗ ਸੀਜ਼ਨ ਤੁਹਾਨੂੰ ਵਿੱਚ ਇੰਨੇ ਅੱਛੇ ਡਿਜ਼ਾਈਨਸ ਮਿਲਣਗੇ ਸਾਡੇ ਸਟੋਰ ਤੇ ਵੀ। ਮੋਸਟ welcome ਹੈ ਜੀ ਸਾਰਿਆਂ ਦਾ। ਤੇ ਜਿਨ੍ਹਾਂ ਨੇ ਲੇਟੈਸਟ ਕਲੈਕਸ਼ਨ ਕੰਟਰਾਸਟ ਦੇ ਵਿੱਚ ਡਿਜ਼ਾਈਨਰ ਪੀਸਿਸ ਬਾਏ ਕਰਨੇ ਨੇ, ਸਾਡਾ ਪੇਜ ਨੂੰ ਫੋਲੋ ਕਰ ਲਓ ਜੀ, because ਉਰੇ ਤੁਹਾਨੂੰ ਡੇਲੀ ਅਪਡੇਟਸ ਮਿਲਣਗੀਆਂ। ਅਸੀਂ ਪਰ ਡੇ ਦੇ ਵਿੱਚ ਕਿੰਨੇ ਡਿਜ਼ਾਈਨਸ ਲਾਂਚ ਕਰਦੇ ਹਾਂ, ਇਹ ਸਾਡੇ ਰੈਗੂਲਰ ਕਸਟਮਰਸ ਨੂੰ ਪਤਾ ਹੈ ਜੀ। ਹੁਣ ਆਹ ਡਿਜ਼ਾਈਨ ਚੈੱਕ ਕਰੋ, ਪ੍ਰੋਪਰ ਬਲਸ਼ ਪਿੰਕ ਕਲਰ ਜੀ, ਬਹੁਤ ਹੀ ਸੋਹਣਾ front level, designer front level, ਜਿਹਦੇ ਵਿੱਚ ਮਜੈਂਟਾ ਕਲਰ ਦੀ ਆਪਾਂ ਟੱਚਿੰਗ ਦਿੱਤੀ ਹੈ Suit ਦੇ ਵਿੱਚ, ਤੇ ਨਾਲ ਆਪਾਂ ਕੰਟਰਾਸਟ ਦੁਪੱਟਾ ਮਜੈਂਟਾ ਰੱਖਿਆ ਜੀ, ਤੇ ਜਿਹਦੇ ਵਿੱਚ ਆਪਾਂ ਫੋਰ ਸਾਈਡਡ ਐਮਬ੍ਰੋਇਡਰੀ ਵੀ ਕੀਤੀ ਹੈ ਜੀ। ਪੀਸ ਦੀ ਲੁੱਕ ਚੈੱਕ ਕਰੋ ਜੀ, ਫੋਰ ਸਾਈਡਡ ਐਮਬ੍ਰੋਇਡਰੀ ਔਨ ਦੁਪੱਟਾ ਜੀ, ਤੇ ਮੈਚਿੰਗ ਡਿਜ਼ਾਈਨਿੰਗ ਬਹੁਤ ਹੀ ਸੋਚ ਸਮਝ ਕੇ ਬਣਾਇਆ ਜੀ। ਤੇ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਟੋਰ ਜਾ ਕੇ ਵੀ ਬਾਏ ਕਰ ਸਕਦੇ ਹੋ। Thank you so much ਜੀ।